ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਚੀਜ਼ ਦਾ ਖਿਆਲ ਰੱਖਿਓ ਕਿ ਅੱਜ ਮਾਈਕ ਨਹੀਂ ਹੈਗੇ ਤੇ ਐਡਜਸਟਮੈਂਟ ਮੇਰੀ ਆਵਾਜ਼ ਦੀ ਕਰ ਲਿਓ ਤੁਸੀਂ। ਅੱਜ ਬੜਾ ਜ਼ਿਆਦਾ ਸਪੈਸ਼ਲ ਡੇ, ਇੰਨਾ ਕੁ ਜ਼ਿਆਦਾ ਸਪੈਸ਼ਲ ਡੇ ਆ ਕਿ ਮੇਰੇ ਲਈ ਬਹੁਤ ਜ਼ਿਆਦਾ ਸਪੈਸ਼ਲ ਹੈ। ਜਿਹੜਾ ਇਹ ਗੱਲ ਸੁਣੇਗਾ ਉਹਦੇ ਲਈ ਬਹੁਤ ਜ਼ਿਆਦਾ ਸਪੈਸ਼ਲ ਹੋ ਜਾਏਗਾ, ਜਿਹੜਾ ਇਸ ਚੀਜ਼ ਦੀ ਵੇਟ ਕਰ ਰਿਹਾ ਸੀ।
ਬਾਕੀ ਥੰਬਨੇਲ, ਟਾਈਟਲ ਤੋਂ ਸਾਨੂੰ ਪਤਾ ਲੱਗ ਹੀ ਜਾਣਾ।
ਤੁਹਾਨੂੰ ਪਤਾ ਲੱਗ ਹੀ ਗਿਆ ਹੋਵੇਗਾ ਕਿ ਇਹ ਕਿਸ ਚੀਜ਼ ਦੇ ਉੱਤੇ ਵੀਡੀਓ ਆ। ਤੇ ਅੱਜ ਮੈਂ ਬਹੁਤੀ ਦੇਰ ਨਾ ਲਾਵਾਂ। ਉਹ ਆਂਦੇ ਆ ਨਾ, ਜਦੋਂ ਐਂਕਰ ਸਟੇਜ ਦੇ ਉੱਤੇ ਬੋਲਦਾ ਵਾ ਤੇ ਉਹ ਬੜਾ ਕੁਝ ਉਸ ਸ਼ਖਸ ਬਾਰੇ ਬੋਲਦਾ ਜਿਹਨੇ ਸਟੇਜ ਦੇ ਉੱਤੇ ਆਉਣਾ ਹੁੰਦਾ। ਇਸੇ ਤਰੀਕੇ ਨਾਲ ਮੇਰਾ ਹਾਲ ਉਹ ਐਂਕਰ ਵਾਲਾ ਵਾ। ਤੇ ਅੱਜ ਜਿਹੜਾ ਮੈਂ ਥੋੜਾ ਜਿਹਾ ਉੱਚੀ ਤਾਂ ਬੋਲਣ ਦਿਆ ਵਾਂ ਕਿਉਂਕਿ ਮੇਰੇ ਕੋਲ ਮਾਈਕ ਨਹੀਂ ਹੈਗੇ। ਜੇ ਮੇਰੀ ਆਵਾਜ਼ ਜ਼ਿਆਦਾ ਵੀ ਤੁਹਾਡੇ ਕੰਨਾਂ ਦੇ ਵਿੱਚ ਪੈ ਰਹੀ ਹੈ ਨਾ, ਤਾਂ ਵੀ ਐਡਜਸਟਮੈਂਟ ਕਰ ਲਿਓ ਤੁਸੀਂ। ਤੇ ਅੱਜ ਵੇਖੋ ਜੀ, ਅੱਜ ਹੈਗਾ ਵਾ Simran ਦੇ viah ਦੀਆਂ ਤਿਆਰੀਆਂ।
ਉਹਦਾ ਦਿਨ।
ਸਾਨੂੰ ਵੀ ਅੱਜ ਪਤਾ ਲੱਗਾ ਜੀ, ਸਾਨੂੰ ਵੀ ਅੱਜ ਪਤਾ ਲੱਗਾ ਕਿ ਉਹਦੇ ਦਾਦਾ ਜੀ ਦਾ ਫੋਨ ਆਇਆ ਕਿ ਅਸੀਂ ਆਪਣੀ ਧੀ ਦੇ ਨਾਲ ਜਾ ਕੇ, ਭਾਵ ਕਿ Simran ਦੀ ਭੂਆ ਤੇ Simran ਦਾ ਜਿਹੜੇ ਦਾਦਾ ਜੀ ਆ, ਇਹਨਾਂ ਨੇ ਰਲ ਮਿਲ ਕੇ ਜਾ ਕੇ ਮੁੰਡਾ ਵੇਖਿਆ। ਮੁੰਡਾ ਬਿਲਕੁਲ ਲਾਗੇ ਨਜ਼ਦੀਕ ਕੋਈ ਪਿੰਡ ਤੋਂ ਆ। ਅਸੀਂ ਵੀ ਹਜੇ ਮੁੰਡੇ ਬਾਰੇ ਕੁਝ ਵੇਖਿਆ ਨਹੀਂ ਹਜੇ। ਤੇ ਅਸੀਂ ਹੁਣ ਜਾ ਰਹੇ ਆ, ਪਹਿਲਾ ਦਿਨ ਤਿਆਰੀਆਂ ਦਾ, ਜੋ ਕੁਝ ਵੀ ਖਰੀਦਾ ਖਰਾਦੀ ਕਰਨੀ ਆ Simran ਦੀ, ਉਹ Simran, ਹਰਮਨ ਤੇ ਸੁਖਰਾਜ ਇਸ ਵੇਲੇ ਅੱਧੇ ਰਸਤੇ ਉਹ ਆ ਗਏ ਆ ਤੇ ਅੱਧੇ ਰਸਤੇ ਅਸੀਂ ਉਹਨਾਂ ਕੋਲ ਪਹੁੰਚ ਜਾਣਾ ਵਾ ਕਿ ਜਿਹੜੀ ਵੀ viah ਦੀ ਸ਼ਾਪਿੰਗ ਹੁੰਦੀ ਆ, ਉਹ ਸ਼ਾਪਿੰਗ ਅਸੀਂ ਕਰਨ ਜਾ ਰਹੇ ਆ।
ਰਸਤੇ ਆ ਗਏ ਨੇ।
ਤੇ ਅੱਜ ਇਹ ਵੀਡੀਓ ਨੂੰ ਕਿਤੇ ਵੀ ਸਕਿਪ ਨਾ ਕਰਿਓ।
ਵੱਡੀ ਗੱਲ ਇਹ ਹੈ ਕਿ ਅੱਜ ਤਰੀਕ ਦੱਸ ਦੇਣੀ ਕਿੰਨੀ ਆ?
ਅੱਜ ਤਰੀਕ ਹੈਗੀ ਹੈ,
21 ਤਰੀਕ ਹੈ, ਸੋਮਵਾਰ ਹੈਗਾ ਜੇ, ਤੇ ਸੰਡੇ ਆਉਣ ਵਾਲੇ ਐਤਵਾਰ ਨੂੰ viah ਵਾ।
viah ਵਾ। ਤੇ ਹੋ ਸਕਦਾ ਵਾ ਕਿ ਤੁਹਾਨੂੰ ਇਹ ਵੀਡੀਓ ਜਿਹੜੀ ਆ ਉਦੋਂ ਵੇਖਣ ਨੂੰ ਮਿਲੇ ਜਦੋਂ Simran ਦਾ viah ਹੋ ਚੁੱਕਾ ਹੋਵੇ,
ਤੇ ਹਾਂ, ਹੋ ਸਕਦਾ ਕਿ ਤੁਸੀਂ ਜਦੋਂ ਹੁਣ ਵੀਡੀਓ ਵੇਖ ਰਹੇ ਹੋ viah ਹੋ ਚੁੱਕਿਆ ਹੋਊਗਾ, ਕਿਉਂਕਿ ਅਸੀਂ ਕੈਪਚਰ ਸਾਰਾ ਕੁਝ ਕਰੀ ਜਾਣਾ ਵਾ, ਬਟ ਵੀਡੀਓਜ਼ ਜਿਹੜੀਆਂ ਨੇ ਉਹ ਅਸੀਂ ਮੈਰਿਜ ਤੋਂ ਬਾਅਦ ਹੀ ਅਪਲੋਡ ਕਰਾਂਗੇ,
viah ਹੋ ਚੁੱਕਿਆ ਹੋਵੇਗਾ। ਆਫਟਰ ਮੈਰਿਜ ਹੀ ਪਾਵਾਂਗੇ।
ਕਿਉਂਕਿ ਅਸੀਂ ਵੀ viah enjoy ਕਰਨਾ ਨਾ।
ਹਾਂ, ਇਸੇ ਕਰਕੇ ਜੁੜੇ ਰਹੋ, ਬੜਾ ਕੁਝ ਵੇਖਣ ਨੂੰ ਮਿਲਣਾ।
ਤੇ
ਐਕਸਾਈਟਮੈਂਟ ਚੈੱਕ ਕਰਿਓ, ਬਸ ਪਹੁੰਚਣ ਹੀ ਵਾਲੇ ਆ।
ਇੱਕ ਚੀਜ਼ ਕਹਿਣਾ ਚਾਹਾਂਗੇ ਕਿ ਉਹਦੀ ਦੁੱਖ, ਉਹਦੇ ਸੁੱਖ, ਉਹਦੀਆਂ ਹਰ ਹਾਲਾਤ ਤੁਸੀਂ ਸਾਰਿਆਂ ਨੇ ਵੇਖੇ ਆ।
ਵੇਖੇ ਆ ਬਿਲਕੁਲ।
ਤੇ ਅਸੀਂ ਚਾਹੁੰਦੇ ਆ ਕਿ ਅੱਜ ਉਹਦੀ ਜ਼ਿੰਦਗੀ ਦਾ ਬੜਾ ਵੱਡਾ ਦਿਨ ਸ਼ੁਰੂ ਆ, ਉਹਦੀ ਸ਼ਾਪਿੰਗ ਸ਼ੁਰੂ ਆ, ਹਨਾ। ਸਭ ਤੋਂ ਵੱਡਾ ਹੀ ਦੁਨੀ ਕੁੜੀ ਵਾਸਤੇ ਇੱਕ ਦਿਨ ਹੁੰਦਾ viah ਦਾ ਦਿਨ।
ਹਾਂਜੀ,
ਉਹਦੇ viah ਦੀ ਤਿਆਰੀਆਂ ਦਾ ਅੱਜ ਪਹਿਲਾ ਦਿਨ ਆ। ਤੇ ਅਸੀਂ ਇਹੀ ਚਾਹੁੰਦੇ ਆ ਕਿ ਜਿਵੇਂ ਅਸੀਂ ਇੰਜੋਏ ਕਰ ਰਹੇ ਆ ਤੇ ਤੁਸੀਂ ਵੀ ਇੰਜੋਏ ਕਰੋ ਤੇ ਜੁੜੇ ਰਹੋ ਵੀਡੀਓ ਦੇ ਨਾਲ।
ਇੰਜੋਏ ਕਰੋ, ਸਹੀ ਗੱਲ ਆ।
ਜੋ ਜੋ ਤਿਆਰੀਆਂ ਕਰਦੇ ਹੋ ਸਾਰੀਆਂ ਤੁਹਾਨੂੰ ਦਿਖਾਵਾਂਗੇ।
ਦਿਖਾ,
ਨਿੱਕਾ ਨਹੀਂ ਜਾਂਦਾ।
ਉਹ ਵੀ ਆ ਗਏ, ਆ ਗਏ, ਆ ਗਏ, ਆ ਗਏ, ਆ ਗਏ।
ਆ ਗਈ ਮੇਰੀ ਮਾਣੋ ਬਿੱਲੀ ਆ ਗਈ, ਮਾਣੋ ਬਿੱਲੀ ਆ ਗਈ, ਮਾਣੋ ਬਿੱਲੀ ਆ ਗਈ। ਵੇ ਉਹ ਤੇ ਖਲੋ ਗਿਆ,
ਇਹ ਕਹਿੰਦੇ ਕਰ
ਗਾਇਸ,
ਉਹ ਕਿਉਂ ਖਲੋ
ਉਹ ਫੜ ਕੇ ਲਿਆ।
ਕਿਵੇਂ ਹੋ?
ਗਿਆ?
ਉਹ ਗੁੱਸੇ ਹੈ।
ਕਿਉਂ?
ਵੈਸੇ ਵੀਰੇ ਸਤਿ ਸ਼੍ਰੀ ਅਕਾਲ।
ਤੁਸੀਂ ਇੱਧਰ ਲਿਆ ਫੜ ਕੇ ਜਾ ਜਾਓ, ਨਹੀਂ ਜਾਓ, ਨਹੀਂ ਵਾਸਤੇ ਮੋਟੀ ਜੀ ਨੂੰ ਮਿਲੋ, ਹੁਣ ਪ੍ਰਾਹੁਣੀ ਰਹਿ ਗਈ ਆ।
ਪਹਿਲਾਂ ਮੈਂ ਵੀਰ ਜੀ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਆਏ ਹੁਸੈਨ ਆ ਗਏ ਫਿਰ।
ਹਾਂਜੀ।
ਉਹ ਕਿਉਂ ਗੁੱਸੇ ਕੀਤਾ ਵਾ?
ਕੀ ਗੱਲ ਹੋਈ ਆ? ਆ ਮੇਰੇ ਕੋ ਆਇਆ ਨਾ, ਮੇਰੇ ਕੋ ਆ ਜਾਓ, ਆ ਜਾਓ, ਆਓ ਨਾ, ਬਾਹਾਂ ਬਾਹਾਂ ਖੋਲੋਗੇ ਫਿਰ ਮੈਂ ਚੁੱਕਣਾ। ਆਓ ਆਓ ਆਓ, ਚੁੱਕਣਾ ਚੁੱਕਣਾ ਨਹੀਂ ਕਰ ਜਾਈਏ ਆਪਾਂ ਫਿਰ।
ਚਲੋ ਆਪਾਂ
ਚਲੋ ਆਪਾਂ ਚੱਲੀਏ, ਜਾਈਏ, ਚਲੋ। ਉਹਦੇ ਵੱਲ ਮਾਰ। ਬਾਏ ਬਾਏ ਫਿਰ, ਬਾਏ। ਆਏ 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 ਆਏ। ਇਹਨੂੰ ਬੜਾ ਮੂੰਹ ਕਰ, ਇੱਧਰ ਕਰ। ਕੀ ਗੱਲ ਸੀ ਮੇਰੇ ਪੁੱਤ ਨੂੰ? ਉਹ ਆਪਣੇ ਆਪ ਭੱਜ ਜਾਂਦੇ ਆ। ਆਏ ਯਾਰ, ਮੇਰਾ ਪੁੱਤ ਇਹਦੇ ਅੱਜ ਦਾ ਪੁੱਤ ਨੂੰ ਆਪਣੇ ਕੋਲ ਬਿਠਾਇਆ। ਮੇਰਾ ਕਿੱਥੇ ਹੋਣਾ ਮੇਰਾ ਗਰਾਜ ਦੇ ਤਾਲਾ ਪੈ ਗਈ, ਗਰਾਜ ਦੇ ਤਾਲ ਪੈ ਗਈ ਹੈਂ। ਥੋੜਾ ਥੋੜਾ ਗੱਲ ਕਰੋ।
ਮਰੂਨ ਕਲਰ ਚ ਹੋਏਗੀ। ਕਾਹਲੀ ਨਹੀਂ ਕਰਨੀ, ਚੰਗੀ ਤਰ੍ਹਾਂ ਪਾ। ਉਹਦੇ ਵਾਸਤੇ ਬੈਲੀ ਦਿਖਾ ਦਿਓ, ਦੂਸਰੀ ਵਾਸਤੇ ਇਹਦੀ ਹੋ ਗਈ ਫਾਈਨਲ।
ਆ ਠੀਕ ਹੈ ਪੁੱਤ, ਮੇਰੇ ਪਾ ਕੇ ਠੀਕ ਹੈ ਨਾ?
ਹਾਂਜੀ ਹਾਂਜੀ।
ਹਾਏ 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 ਹਾਏ, ਇਦਾਂ ਦੀ ਲੈਣੀ?
ਅੰਮੀ
ਹਾਂ,
ਟਾਈਟ ਲੱਗਦਾ।
ਉਹ ਤਾਂ ਆ ਜਿਹੜਾ ਨਾ ਇਹਨੂੰ ਤੂੰ ਨਾ ਮੇਰੀ ਗੱਲ ਸੁਣ, ਸੌਕਸ ਪਾ ਕੇ ਰੱਖੀ, ਸੋਹਣੀ ਲੱਗਣ ਦੀ, ਕੰਫਰਟੇਬਲ ਵੇਖ ਲੈ, ਖੁੱਲੀ ਤੇ ਨਹੀਂ ਲੱਗਣ ਦੀ।
ਹਾਂ, ਚੀਜ਼ ਕਹਾਂ। ਹਾਂਜੀ ਹਾਂਜੀ ਹਾਂਜੀ।
ਹੋਰ ਦਿਖਾ ਦਿਓ ਕੋਈ ਡਿਜ਼ਾਈਨ ਨਾਲੇ
ਨਹੀਂ, ਇਹ ਖੁੱਲ ਵੀ ਜਾਂਦੀ ਮਾਸਾ।
ਆ ਜਾਓ।
ਥੋੜੀ ਬਹੁਤੀ, ਕੋਈ ਨਹੀਂ, ਦਿਖਾ ਦਿਓ।
ਨਹੀਂ, ਵਧੀਆ ਦੋ ਕੋਈ।
ਹਾਂਜੀ, ਉਹ ਸੈਂਡਲ ਵਧੀਆ ਜੇ, ਹੋਰ ਵੀ ਦਿਖਾ ਦਿਓ। ਸਕੂਲ ਵਾਲਿਆਂ ਦੇ ਬੂਟ ਇਹੋ ਹੀ ਆ।
ਆਏ ਆਏ ਆਏ, ਆ ਸੋਹਣੇ ਨਹੀਂ, ਠੀਕ ਹੈ ਮੇਰੇ ਹਿਸਾਬ ਨਾਲ।
ਨਹੀਂ ਲੈਣੀ, ਬਲੈਕ ਹੀ ਆ। ਖੁੱਲਾ ਤਾਂ ਨਹੀਂ? ਠੀਕ ਆ, ਠੀਕ ਹੈ, ਸੋਹਣਾ ਲੱਗਾ, ਪਸੰਦ ਆ? ਪਸੰਦ ਹਾਂ, ਚਲੋ ਠੀਕ ਆ। ਆਓ ਵੀ
ਵੀਰ ਜੀ, ਇੱਧਰ ਹੋ।
ਇੱਥੇ ਹੋ ਗਈ ਆ ਸ਼ਾਪਿੰਗ ਚੱਪਲਾਂ ਦੀ, ਜੁੱਤੀਆਂ ਪਵਾਤੀਆਂ ਇਹਨਾਂ ਨੂੰ ਅਸੀਂ।
ਉਧਰ ਹੁਣ ਅਗਲੇ
ਕਿੰਨੇ ਸਕਦੇ ਤੇਰੇ
ਸਿੱਧਾ ਸੀ।
ਇਹੋ ਹੀ ਆ, ਇਹੋ ਹੀ, ਇਹੋ ਹੀ।
ਪੱਕਾ।
ਹਾਂਜੀ।
ਐਸ।
ਲੇਟੈਸਟ ਦੇ ਚੱਲਦੇ ਪਏ ਭੈਣ ਜੀ ਉਹ ਡਿਜ਼ਾਈਨ ਜੇ ਕੁੰਦਨ ਦਾ ਕੜਾ ਟ੍ਰੈਂਡ 'ਚ ਹੈਗਾ ਜੀ ਇਸ ਵੇਲੇ। ਨੈਟ ਤੇ ਖੋਲਾਂਗੇ ਇਹ ਚੂੜੇ ਨਿਕਲਦੇ ਦੇਖੋ, ਟ੍ਰੈਡੀਸ਼ਨਲ ਚੂੜੀ ਨਾਲ ਦੀ, ਇਹਦਾ ਟ੍ਰੈਂਡ ਨਹੀਂ ਕਦੀ ਗਿਆ।
ਜਿਹੜਾ ਪੁੱਤ ਜਿਹੜਾ ਪਸੰਦ ਹੋਇਆ ਨਾ, ਉਹ ਲੈ ਲੈਣਾ ਤੇ।
ਹਾਂ, ਤੁਸੀਂ ਉਹ ਲੈਣਾ। ਹਾਂ, ਇਹਦੇ 'ਚ ਕੁੰਦਨ ਦਾ ਕੜਾ ਇੱਕ ਇਹ ਪਾਇਆ ਦਾ, ਇਹ 'ਚ ਹਾਈਟ ਵਾਲਾ ਕੜਾ ਨਾਲ ਆ ਗਿਆ। ਹਾਈਟ ਵਾਲਾ ਕੜਾ, ਇਹਦਾ ਟ੍ਰੈਂਡ 'ਚ ਹੈਗਾ ਹਾਈਟ ਕੜਾ ਵੀ।
ਅੱਜ ਕੱਲ੍ਹ ਹਾਈਟ ਵਾਲੀ ਲੁੱਕ ਜਾਂਦੀ ਪਈ ਨਾ।
ਆ ਲੈਣਾ।
ਬਾਕੀ ਤੁਹਾਡੀ ਪਸੰਦ ਵਾ, ਤੁਸੀਂ ਦੋਨੇ ਤੁਹਾਨੂੰ ਦਿਖਾਤੇ ਸੀ।
ਆ ਕੀ ਜਾਂਦਾ ਵਾ?
ਇਹ ਵੀ ਹਾਈਟ ਕੜੇ,
ਆਂਦਾ ਮੈਂ ਆ ਲੈਣਾ।
ਲੈ ਦਿੰਨੇ।
ਲੈ ਲਈ।
ਇਹ 'ਚ ਏਡੀ ਦੇ ਕੜੇ ਦੇ, ਇਹ ਵੀ ਚੂੜਾ ਟ੍ਰੈਂਡ 'ਚ, ਖਰਾਬ ਨਹੀਂ ਹੁੰਦੀ ਚੂੜੇ ਦਾ। ਇਹ ਵੀ ਏਡੀ ਦਾ, ਇਹ ਵੀ ਚੂੜਾ ਮਤਲਬ ਕਿ ਹਿੱਟ ਵਾਲਾ, ਸਭ ਤੋਂ ਫਾਸਟ ਅਗਰ ਚੂੜੇ ਦੀ ਸੇਲ ਹੈਗੀ ਤੇ ਇਹ ਚੂੜੇ ਦੀ ਸੇਲ ਹੈਗੀ। ਬਾਕੀ ਚੋਇਸ ਤੁਹਾਡੇ ਮਨ ਦੀ ਹੈ, ਜਿਹੜਾ ਤੁਸੀਂ ਕਹੋਗੇ ਆਪਾਂ ਉਹੀ ਕਰਾਂਗੇ। ਜਿੱਦਾਂ ਭਾਈ ਦੀ ਗੱਲ ਪਸੰਦ ਤੁਹਾਡੇ ਮਨ ਦੀ, ਉਹੀ ਆਪਾਂ ਦੇ ਦਿੰਦੇ ਹਾਂ। ਇਹ ਵੀ ਕੁੰਦਨ ਚ ਹਾਈਟ ਵਾਲਾ ਕੜਾ,
ਪਾਲਾ ਤੁਸੀਂ ਦੇਖੋ, ਵੈਸੇ ਹੈ ਤੇ ਸਾਰੇ ਉਹਦੀ ਲੁੱਕ
ਹਾਂਜੀ।
ਸਾਰੇ ਨਵੇਂ ਡਿਜ਼ਾਈਨ ਜੇ।
ਹੈਗੀ ਹੈ।
ਇਹ ਵੀ ਏਡੀ ਚ, ਇਹਨਾਂ ਦੀ ਕੋਈ ਤੁਸੀਂ ਪੈਸਾ ਇਹ ਵੀ ਦੇਖੋ, ਇਹ ਦੇਖੋ ਏਡੀ ਦਾ ਕੜਾ।
ਤੇਰੇ ਮਨ ਨੂੰ ਕਿਹੜਾ ਲੱਗਿਆ ਸਭ ਤੋਂ ਵਧੀਆ? ਹਾਂ, ਵੇਖ ਲਾ, ਵੇਖੋ ਵੇਖੋ।
ਇਹਦੇ ਨਗ ਨੂਗ ਤੇ ਨੀ ਨਿਕਲ ਗਏ?
ਨਾ ਨਾ ਸਰ, ਏਡੀ ਦਾ
ਨਹੀਂ, ਖੋਲ ਕੇ ਦਿੰਦੇ ਹੋ। ਹਾਂਜੀ।
ਇਹ ਅੱਗੇ ਆਏਗੀ, ਇਹ
ਠੀਕ ਹੈ। ਹਾਂਜੀ।
ਬਾਂਹ ਦੇ ਕੋਡੇ ਬਣਿਆ ਹੋਇਆ ਨਾ।
ਵੱਡੀ ਹੈ, ਇਹ ਛੋਟੀ ਹੈ।
ਹਾਂਜੀ,
ਠੀਕ।
ਤੁਹਾਡਾ ਪ੍ਰੋਪਰ ਸਾਈਜ਼ ਕਿਹੜਾ? 24 ਮਰਾ ਦਿੰਦਾ ਕਰੋ।
ਇੱਕ ਵਾਰ ਸਾਰੇ ਨਿਗਾਹ ਮਰਾ ਦਿਓ ਤੇ ਮੇਰੇ ਵਾਲ ਕੈਮਰਾ ਕਰੋ ਇੱਕ ਮਿੰਟ।
ਇਹ ਦੇਖੋ ਭਾਜੀ ਸਾਈਜ਼, ਇਹ ਸਭ ਤੋਂ ਛੋਟਾ ਸਾਈਜ਼ ਸਿੱਧਾ। ਆਹ ਦੇਖੋ,
ਹੁਣ ਤੁਸੀਂ ਦੱਸਿਓ ਕਿ ਤੁਹਾਨੂੰ ਕਿਹੜਾ ਪਸੰਦ ਵਾ, ਕਿਹੜਾ Simran ਨੂੰ ਲੈ ਕੇ ਦਈਏ ਤੁਸੀਂ।
Simran ਨੇ ਤੇ ਕਰ ਲਿਆ।
ਆਹ ਦੇਖੋ, ਆਹ ਤੁਹਾਡਾ ਸਭ ਤੋਂ ਛੋਟਾ। ਬਾਕੀ ਵੇਖ ਲਓ ਤੁਸੀਂ, ਜਿਹੜਾ ਗੁੜੀਆ ਨੂੰ, ਜਿਹੜਾ ਆਹ ਕਲੀਅਰ ਖਾਣਾ, ਜਿਹੜਾ ਗੁੜੀਆ ਨੂੰ ਪਸੰਦ ਉਹੀ ਲੈਣਾ ਚਾਹੀਦਾ।
ਉਹੀ ਲੈ ਲਓ ਜਿਹੜਾ ਲੈਣਾ। ਕਲੀਰੇ ਪਾਲਾ ਤੁਸੀਂ, ਇਹ ਤੁਸੀਂ ਵੇਖੋ।
ਇਹਦੀ ਕੀ ਕਾਸਟਿੰਗ ਹੈ ਜੀ?
ਸੋਹਣਾ।
ਕੋਸਟ ਲਾ ਦਿੰਦਾ ਸਰ, ਚਿੰਤਾ ਨਾ ਕਰੋ, ਮੇਰੇ ਕੋਲ ਪੁਰਾਣੇ ਆਉਂਦੇ ਨੇ, ਥੋੜਾ ਚਾਹੀਦਾ ਪਤਾ ਚੁੱਕੋ ਬਾਕੀ।
ਨਹੀਂ ਨਹੀਂ, ਹਾਂ ਹਾਂ।
ਹਰਮਨ, ਤੈਨੂੰ ਪਸੰਦ?
ਹਾਂਜੀ।
ਸਾਨੂੰ ਸਾਰਿਆਂ ਨੂੰ ਪਸੰਦ ਹੋਵੇ ਨਾ ਹੋਵੇ, Simran ਨੂੰ ਪਸੰਦ ਚਾਹੀਦੀ ਹੈ।
ਉਹਨਾਂ ਨੂੰ ਪਸੰਦ।
ਬਿਲਕੁਲ ਜੀ, ਬਿਲਕੁਲ
ਮੈਨੂੰ ਪਸੰਦ ਆ।
ਬਾਕੀ ਤੁਸੀਂ ਸਾਰੇ ਜਾਣੇ ਆਪਣੀ ਰਾਏ ਜ਼ਰੂਰ ਦਿਓ। ਕੀ ਕਹਿਣ ਲੱਗੇ?
ਮੈਨੂੰ ਚੂੜਾ ਬਹੁਤ ਜ਼ਿਆਦਾ ਪਸੰਦ।
ਨਹੀਂ, ਇਸ ਤਰ੍ਹਾਂ ਐ ਕਿ
ਮੈਨੂੰ ਚੂੜਾ ਪਸੰਦ ਆ।
ਜੀ।
ਇਹ ਹਾਸੀਆਂ ਖੇਡੀਆਂ ਸਾਰੇ ਵਿਆਹ ਦੇ ਵਿੱਚ ਤੁਸੀਂ ਵੇਖਣੀਆਂ ਵਾ ਹਨਾ।
ਹਾਂ ਬਿਲਕੁਲ ਜੀ।
ਹਾਂਜੀ।
ਇੱਕ ਹਫਤਾ ਪਿਆ ਵਾ, ਇੱਕ ਹਫਤੇ ਦੇ ਵਿੱਚ ਸਾਡੇ ਵੀਡੀਓ ਦੇ ਨਾਲ ਜੁੜੇ ਰਹੋ। ਮੈਂ ਬਾਰ-ਬਾਰ ਕਹਿ ਰਿਹਾ ਵਾਂ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਉਹਨਾਂ ਤੱਕ ਪਹੁੰਚ ਜਾਏ ਜਿਹੜੇ ਸਾਡੇ ਨਾਲ Simran ਕਰਕੇ ਪਿਆਰ ਕਰਦੇ ਨੇ।
ਇਹ ਲੇਟੈਸਟ ਚੱਲਦੇ ਆ ਕਿ ਲਾਈਟ ਵੇਟ, ਵੇਟ ਵਾਲੇ ਨਹੀਂ ਚੱਲਦੇ, ਚੋਇਸ ਤੁਹਾਡੀ ਹੈ।
ਮੈਨੂੰ ਤਾਂ ਪਹਿਲੇ ਪਸੰਦ ਆ ਗਈ।
ਜੀ ਦੇਖੋ,
ਆਹ ਸੋਹਣੀ ਆ।
ਆ ਵੀ ਸੁਣੋ
ਸਾਰੇ ਹੀ ਸੋਹਣੇ ਵਿਖਾਵਾਂਗਾ, ਜਿਹੜੇ ਵਿਖਾਵਾਂਗਾ ਇੱਕ ਤੋਂ ਇੱਕ ਵਧੀਆ ਵਿਖਾਵਾਂਗਾ।
ਠੀਕ ਹੈ।
ਜਿਹੜੇ ਤੁਹਾਨੂੰ ਦਿਖਾਵਾਂਗੇ ਇੱਕ ਤੋਂ ਇੱਕ ਵਧੀਆ ਦਿਖਾਵਾਂਗਾ, ਫਿਕਰ ਨਾ ਕਰੋ। ਪਸੰਦ ਆਪਾਂ ਤੁਹਾਡੀ ਦੇਣੀ ਹੈ।
ਸੁਖਰਾਜ ਨੂੰ ਪੁੱਛ ਲੈਣੇ ਕੁਛ।
ਬੁਰਾ
ਸੁਖਰਾਜ ਜੀ, ਦੱਸੋ।
ਹਾਂ
ਦੱਸੋ
ਕਿਹੜਾ ਲੈ ਕੇ ਦੇਈ ਪਤਾ ਦੀਦੀ ਨੂੰ?
ਦੱਸੋ। ਚਲੋ ਆਵਾਜ਼ ਤੇ ਅੰਦਰ ਕਰੀਏ, ਪਹਿਲਾਂ ਆਵਾਜ਼ ਲਈਏ ਪਹਿਲਾਂ।
ਠੀਕ ਹੈ, ਲਾਈਟ ਵੇਟ ਹੋਣਗੇ, ਵੇਟ ਨਹੀਂ ਹੋਏਗਾ ਇਹਨਾਂ ਦਾ, ਬਿਲਕੁਲ ਲਾਈਟ ਵੇਟ।
ਹਾਂਜੀ।
ਜਿਸ ਤਰ੍ਹਾਂ ਤੁਹਾਨੂੰ ਡੋਲੀ ਵਾਲਾ ਵੀ ਦਿਖਾਇਆ ਸੀ ਨਾ, ਉਹ ਕਰ ਦੇਣਾ, ਸਰਪ੍ਰਾਈਜ਼ ਕਰ ਦੇਣਾ।
ਆਲਰੇਡੀ ਫੋਟੋਗ੍ਰਾਫ ਹੋਇਆ ਉਹਨਾਂ ਦਾ।
ਉਹ ਇੱਕ
ਹੋਇਆ ਨਾ? ਠੀਕ। ਆ ਦੇਖੋ ਡੋਲੀ ਤਾਂ ਤੁਸੀਂ ਧਿਆਨ ਦੇਣ ਤੇ ਉਹੀ ਦੇ ਦੇਣਾ।
ਹੁਣ ਮੈਂ ਆਪਣਾ ਕਿਹੜਾ ਖਾਣਾ।
ਮੇਰੀ ਤੇ ਉਹਦੀ ਪਸੰਦ ਹੈ।
ਤੇ ਸੁਣਾ ਭਰੇ ਭਰੇ ਤੇ ਆਹ ਸੋਹਣੇ ਲੱਗੇ ਮੈਨੂੰ,
ਸੋਹਣੇ ਆ, ਉਹੀ ਸੋਹਣੇ ਆ।
ਉਹੀ ਕਰ,
ਭਰੇ ਭਰੇ ਜੀ।
ਉਹੀ ਸੋਹਣੇ ਆ। ਹਾਂ, ਉਹੀ ਸੋਹਣੇ ਆ।
ਉਹੀ ਕਰ,
ਤੂੰ
ਇੱਕੋ
ਮੇਰੇ ਤੇ ਨਹੀਂ ਜਾਣਾ, ਪਾਉਣੇ ਤੂੰ ਆ, ਠੀਕ ਹੈ ਨਾ?
ਹਾਂਜੀ, ਮੇਰੇ
ਨਹੀਂ, ਉਹ ਤਾਂ ਪਹਿਲਾਂ ਹੀ ਉੱਤੇ ਮੰਨ ਗਿਆ।
ਉਹ ਪਹਿਲਾਂ ਇਹ ਕਹਿੰਦੇ ਪਏ
ਠੀਕ ਹੈ, ਸੋਹਣੇ ਆ।
ਜੋ ਪਹਿਲੇ ਪਸੰਦ ਆ ਜੇ।
ਜਿਹੜੀ ਜਿਹੜੀ ਚੀਜ਼ ਪਸੰਦ ਆਉਂਦੀ ਹੈ ਨਾ,
ਉਹ ਲੈ ਲਓ।
ਹਾਂਜੀ ਹਾਂਜੀ
ਉਹ ਲੈਣੀ।
ਅੱਛਾ, ਕੜੇ ਲਿਆ ਦੇ ਪੁੱਤਰ।
ਹਾਂਜੀ।
ਕੜੇ ਨਾਲ ਦੋ ਛੋਟੇ ਸਾਈਜ਼ ਕੜੇ ਦੇ ਦਿਓ ਤੇ
ਕੜੇ ਲਿਆਓ।
ਇਹ ਕੜਿਆਂ ਤੇ ਬਾਈ ਦੇ।
ਕੜੇ ਨਾ ਬੰਨ੍ਹਣਾ ਹਨਾ।
ਕੜੇ ਦੇ ਭਾਈ, ਕੜੇ ਦੇ ਲਓ।
ਫਾਈਨਲੀ ਬੜੀ ਜੱਦੋ ਜਹਿਦ ਕੀਤੀ ਤੇ ਥੋੜੇ ਜਿਹੇ ਪੈਸੇ ਘਟਾਏ, ਪਰ ਘਟਾਏ ਉਹ ਚੀਜ਼ ਬੜੀ ਵਧੀਆ ਸੀ, ਚੀਜ਼ ਬੜੀ ਵਧੀਆ ਸੀ।
ਤੇ ਚੂੜਾ ਲੈ।
ਤੇ ਮੇਰੇ ਖਿਆਲ ਦੇ ਵਿੱਚ ਸਾਰੇ ਕਾਦੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਸੋਹਣੀ ਦੁਕਾਨ ਤੇ ਸੋਹਣੀ ਚੀਜ਼ ਜਿਹੜੀ ਮਿਲਣੀ ਹੈ ਨਾ, ਬੜੇ ਜਣਿਆਂ ਕੋਲ ਨਾਮ ਸੁਣਿਆ ਸੀ, ਪਰ ਕੁਝ ਨਾਮ 10 ਜਣਿਆਂ ਕੋਲ ਪੁੱਛਿਆ ਤੇ 9 ਜਣਿਆਂ ਨੇ ਇਹਨਾਂ ਦਾ ਨਾਮ ਲਿਆ ਸੀ। ਕਿਉਂ?
ਵਿਜ਼ਿਟ ਕਰਕੇ ਪਤਾ ਲੱਗ ਗਿਆ।
ਵਿਜ਼ਿਟ ਕਰਕੇ ਪਤਾ ਲੱਗਾ ਤੇ ਨਾਲੇ ਡੀਲਿੰਗ ਬੜੀ ਵਧੀਆ, ਮਜ਼ਾ ਆ ਗਿਆ।
Thank you. ਚਾਹ ਮੰਗਾਓ, ਕੋਲਡ ਡਰਿੰਕ ਮੰਗਾਓ, ਪਰ ਸੇਵਾ ਕਰੀਏ।
ਨਹੀਂ ਕੀ ਲੈਣਾ?
ਨਹੀਂ ਲਈ ਦੇਖੋ ਯੂਜ਼ ਨਹੀਂ
ਐਨਕ? ਐਨਕ ਦੋ ਵੀ, ਐਨਕ,
ਲਓ ਬਈ,
ਕਰਦੀ ਮੈਂ, ਬਸ ਕੁਝ ਨਹੀਂ ਯੂਜ਼ ਕਰਦੀ।
ਲਓ ਸਰ।
ਕਰੀਮ ਦੇ ਲਈ ਨਹੀਂ,
ਐਨਕ ਦੋ ਜੀ।
ਲਓ ਸਰਦਾਰ ਜੀ।
ਉਹ ਮੈਂ ਡੋਟ ਐਂਡ ਕੀ ਦਾ ਵਰਤਦੀ ਹਾਂ, ਹਾਂ
ਤੇ ਆ
ਧਿਆਨ ਆਖਰੀ ਨਾ।
ਠੀਕ।
ਹਾਂ,
ਇਹ ਪੁੱਤ ਇੱਥੇ
ਡੋਟ ਐਂਡ ਕੀ ਆਪਣੇ Okay, thank you so much.
ਆ ਜਾ, ਕੋਈ ਗੱਲ।
ਮੇਰਾ ਫੋਨ ਟੁੱਟਿਆ ਹੋਇਆ।
ਹੁਣ ਬੱਚਾ ਪਾਰਟੀ ਦੇ ਕੱਪੜੇ
ਕੱਪੜੇ ਕੱਪੜੇ ਰਹਿ ਗਏ ਕੱਪੜੇ ਆਪਣੇ ਦੇ।
ਸਹਿਣਾ ਮੈਂ ਨਾ ਪਾਪਾ ਦੀ ਸੈਨਾ। ਚਲੋ ਚਲੋ, ਸਹਿਣਾ ਪੈਣਾ।
ਚਲੋ ਚਲੋ।
ਕਲਰ ਜ਼ਿਆਦਾ ਡਾਰਕ ਆ।
ਨਹੀਂ ਪੁੱਤ, ਕਲਰ ਮਿਲ ਜਾਣਗੇ, ਤੇ ਪਹਿਲੇ ਹੀ ਦਿਖਾਇਆ ਵਾ।
ਹਾਂਜੀ, ਕਲਰ ਚੇਂਜ ਕਰ ਦੋ ਕਲਰ।
ਕਾਹਲੇ ਕਿਉਂ ਪੈਂਦੇ ਹੋ?
ਇਹਨੂੰ ਕੀ ਆਖੀਦਾ ਇਹਨੂੰ?
ਸ਼ਰਾਰਾ
ਸ਼ਰਾਰਾ, ਸ਼ਰਾਰਾ, ਇਹਨੇ ਸ਼ਰਾਰਾ
ਮੈਂ ਅੱਗੇ ਉਹਨਾਂ ਨੂੰ ਲਿਆ ਹੀ ਨਹੀਂ ਅੱਗੇ ਵੀ।
ਦਾ ਜ਼ਿਆਦਾ ਹੁੰਦਾ ਨਾ।
ਬਹੁਤ ਤਰ੍ਹਾਂ ਸ਼ੋਰਟ ਮਿੱਡੀ ਇਹ ਪੂਰੇ ਬਹੁਤ ਲੇਟੈਸਟ ਪੀਸ ਆ, ਫਾਈਨ ਪੀਸ।
ਵਾਈਟ ਨਹੀਂ ਨਾ ਲੈਣਾ, ਲਾਈਟ ਕਲਰ ਲੈਣਾ।
ਨਹੀਂ, ਕਲਰ ਵੀ ਮਿਲ ਜਾਏਗਾ। ਵਾਈਟ ਤੇ ਬੜੀ ਡਿਮਾਂਡ ਆ।
ਸੋਹਣੀ ਹੈ ਨਾ?
ਆ ਸੋਹਣੀ
ਪਸੰਦ ਹੈ? ਲਾ ਕੇ ਵੇਖ।
ਦੂਸਰੀ ਤਰ੍ਹਾਂ ਆ।
ਸ਼ੁਦਾਨ ਨੂੰ ਪਤਾ ਕਿਹੜੀ ਪਸੰਦ ਆਈ?
ਹੈਗੀ ਨਹੀਂ ਹੈਗੀ।
ਲੈਗੀ ਵੀ ਚਾਹੀਦੀ?
ਇਹ ਮਿੱਡੀ ਹੈ ਨਾ, ਮਿੱਡੀ ਉੱਚੀ ਹੁੰਦੀ।
ਥੱਲੇ ਪਜਾਮੇ ਵਾਲੀ
ਹਾਂ ਹਾਂ, ਦਿਓ।
ਹਾਂ, ਲੈਗੀ ਪਾਈ। ਵਾਈਟ ਲੈਗੀ ਦਾ।
ਜਿਹਦਾ ਵਿਆਹ ਉਹਦੇ ਲਈ ਕੱਖ ਵੀ ਨਹੀਂ।
ਲੈਣ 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 ਇੱਕ ਆਏ ਆ ਤੇ ਲੈ ਕਿੰਨੇ
ਤੇਰੇ ਕੱਲ
ਮੇਰੇ
ਚੱਲੇ ਆ?
ਖਰੀਦਣ, ਤੇਰਾ ਕੱਲ ਸਾਰਾ ਦਿਨ ਨਹੀਂ ਲੈਣਾ ਪੁੱਤ, ਕੱਲ ਨੂੰ ਸਾਰਾ ਦਿਨ ਤੇਰੇ ਤੇ
ਲਈ ਬਹੁਤ ਕੁਛ ਲਿਆ ਤੁਸੀਂ, ਮੇਰੇ ਲਈ ਬਹੁਤ।
ਕੱਲ ਸਾਰਾ ਦਿਨ, ਸਾਰਾ ਦਿਨ ਤੇਰੇ ਤੇ ਆ,
ਹੀ ਹੈ।
ਠੀਕ।
ਪਰ ਤੈਨੂੰ ਨਹੀਂ ਪਤਾ ਹੋਣਾ ਹਨਾ,
ਹਾਂਜੀ।
ਤੇਰਾ ਬੈਗ ਹੀ ਆਉਣਾ ਬਸ ਹੁਣ।
ਤੇਰਾ ਬੈਗ ਹੀ ਹੋਣਾ। ਅੰਮ੍ਰਿਤਸਰੋਂ ਸਾਰਾ ਐ ਵਧੀਆ ਤਰੀਕੇ ਨਾਲ ਖਰੀਦ ਕੇ ਲੈ ਆਉਣਾ,
ਹਲੋ, ਲੈਗੀ
ਹਾਂ, ਠੀਕ ਹੈ,
ਠੀਕ।
ਠੀਕ ਹੈ ਜੀ। ਹੋਰ
ਬਸ ਜਿਹੜਾ ਕਿੰਨਾ
ਇਹ ਪੰਨਾ ਦੇ 1200 ਪੂਰਾ ਸੂਟ।
ਉਹ ਤੁਸੀਂ ਇਕੱਠੇ ਕਰੋ, ਮੈਂ ਦੱਸਦੀ ਕਿੱਥੇ ਕਿੰਨੇ।
ਜੋ ਇਹਨੂੰ
ਚਲੋ ਇਹਦੇ ਕੱਪੜੇ ਕਿੱਥੇ ਆ?
ਦੇ ਇੱਧਰ ਨਿੱਕੇ ਦੇ ਕੱਪੜੇ।
ਸਾਈਡ ਤੇ ਹੋਵੇ।
ਗ੍ਰੀਨ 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 ਤੇ
ਦੂਜਾ ਕਿੱਥੇ ਆ?
ਇੱਕ ਬਲੈਕ ਤੇ ਇੱਕ ਉਹ ਆ।
ਦੋਵੇਂ ਇੱਕੋ ਜਿਹੇ ਲੈ ਲਏ ਆ ਸੂਟ ਵਾਲੇ।
ਕੀ? ਕੋਈ ਗੱਲ ਨਹੀਂ, ਵੱਖਰੇ ਵੱਖਰੇ ਟਾਈਮਾਂ ਤੇ ਪਾਉਣੇ।
ਇਹਦਾ ਨਾਲ ਰੈੱਡ ਨਾ ਕਰ ਦਈਏ।
ਨਹੀਂ ਨਹੀਂ, ਰੈੱਡ ਨਾ ਬਣਾ।
ਚਲੋ ਚਲੋ।
ਬਟ ਜ਼ਿਆਦਾ ਵਾਲੀ ਨਹੀਂ। ਚਾਬੀਆਂ ਮੇਰੇ ਕੋਲ ਨਹੀਂ ਨੇ। ਇਹ ਤੇਰੇ ਰੱਖੇ ਖੱਤੀਏ।
ਬੜੇ ਮੇਰੇ ਹਿਸਾਬ ਨਾਲ 6 ਮਹੀਨੇ ਬਾਅਦ ਲੋਕੀ ਵੇਖ ਰਹੇ ਨੇ, ਹਨਾ? ਆਉਂਦੇ ਤੇ ਰਹੇ ਆ ਪਰ ਵੀਡੀਓ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਨਹੀਂ ਆਏ।
ਬਹੁਤ ਬਹੁਤ ਵਧਾਈਆਂ।
ਬਾਪੂ ਜੀ, ਤੁਹਾਨੂੰ ਬਹੁਤ ਬਹੁਤ ਵਧਾਈਆਂ ਹੋਣ ਜੀ।
ਉਹ ਮੈਨੂੰ ਕਾਹਦੀ, ਤੁਹਾਨੂੰ ਵਧਾਈਆਂ
ਹੈਂ? ਨਹੀਂ, ਤੁਹਾਨੂੰ ਵਧਾਈਆਂ ਜੀ, ਬਹੁਤ ਬਹੁਤ ਵਧਾਈਆਂ। ਹੈਂ, ਕਿੰਨੀ ਕਿੰਨੀ ਖੁਸ਼ੀ ਵਾਲੀ ਗੱਲ ਆ।
ਸਤਿ ਸ਼੍ਰੀ ਅਕਾਲ।
ਲਓ ਬੀਬੀ ਜੀ ਮੇਰੀ, ਚਲੋ
ਮਾਤਾ ਜੀ, ਬਹੁਤ ਬਹੁਤ ਵਧਾਈਆਂ ਹੋਣ ਜੀ ਤੁਹਾਨੂੰ।
ਤੁਹਾਨੂੰ ਮੈਂ ਰਲ ਮਿਲ ਕੇ
ਹੈਂ, ਤੁਹਾਨੂੰ ਵਧਾਈਆਂ ਹੋਣ।
ਆਜੋ।
ਚਲੋ ਕਰਨਾ।
ਹੈਂ, ਹਾਂਜੀ ਹਾਂਜੀ ਹਾਂਜੀ।
ਉਧਰ ਵੇਖੋ।
ਉੱਧਰ ਵੇਖ।
ਤੂੰ ਉਧਰ ਹੀ ਬਹਿ ਜਾ।
ਅਜੇ ਥੋੜਾ ਪਾਉਣੇ ਤੇ ਥੋੜੇ ਦਿਨਾਂ ਤੱਕ ਪਾਉਣੇ ਆ।
ਬਸ ਯਾਰ, ਇਹ ਇਸ ਤਰ੍ਹਾਂ ਹੁਣੇ ਹੁਣੇ ਪਾਉਣੇ ਆ, ਇਹ ਤਾਂ ਵਿਆਹ ਤੇ ਪਾਉਣੇ ਆ।
ਆਹੋ, ਵਿਆਹ ਚ ਪਾਉਣੇ ਹਾਂ।
ਹੁਣੇ ਪਾਉਣੇ ਆ, ਹੁਣੇ ਪਾਉਣੇ।
ਭਰਾ ਤੇ ਮੰਨਣਾ।
ਪਾ ਕੇ ਵੇਖ ਲਓ, ਪਾ ਕੇ ਫੇਰ ਲਾ ਦਿਓ ਨਾ ਫਿਰ।
ਉਹ ਵੇਖਣਾ।
ਵੀਡੀਓ ਚੱਲ।
ਚੱਲੀਏ, ਹਨੇਰਾ ਬੜਾ ਹੋ ਗਿਆ।
ਹਾਂ, ਨਹੀਂ ਪ੍ਰਾਹੁਣੇ ਚੱਲ ਜਾਣਾ ਹੀ।
ਇੱਥੇ
ਰੋਣਾ ਕਿਉਂ? ਲਿਆ ਪੁੱਤ, ਪਾਣੀ ਥੋੜਾ ਜਿਹਾ ਲਿਆ ਤੇ ਮਾਸਾ ਕੇ ਮੈਂ ਕਿਹਾ ਪਵਾ ਦਈਏ ਥੋੜੀਆਂ ਜਿਹੀਆਂ ਚੂੜੀਆਂ ਜਿਹੀਆਂ।
ਹਰਮਨ ਚਲਾ ਗਿਆ।
ਆਹੋ।
ਜਾ ਜਾ ਲਿਆ 20 ਦੇ ਨਿਆਣੇ ਦੇ।
ਆ ਜਾਓ, ਇੱਧਰ ਆ ਜਾਓ ਤੁਸੀਂ, ਇੱਧਰ ਪਾਸੇ ਆ ਜਾਓ।
ਮੈਨੂੰ ਪਾ ਲੈਣ ਦੋ ਪਹਿਲਾਂ ਤੇ ਫਿਰ ਹੋਰ ਕੁਛ ਨਹੀਂ, ਬਸ।
ਹਾਂ।
ਪੋਤੀ ਜਿਹੜੀ ਆ ਵਿਆਹੀ ਚੱਲੀ ਆ, ਕਿਹੋ ਜਿਹਾ ਮਹਿਸੂਸ ਹੋਣ ਡਿਆ ਹੈਂ?
ਹਾਂ।
ਇਹ ਤੁਹਾਡੀ ਮਿਹਰਬਾਨੀ ਹੈ ਭਾਈ, ਪਿੱਛੋਂ
ਨਹੀਂ ਨਹੀਂ, ਸਾਡੀ ਮਿਹਰਬਾਨੀ ਨਹੀਂ ਬਾਪੂ ਜੀ।
ਤੁਸੀਂ ਵੀ ਨਾਲ ਡਏ ਜੋ ਤੇ ਹੁਣ।
ਸਾਥ ਦੇਣ ਦੇ ਸਾਡਾ ਹੋਰ ਕੋਈ ਸਭ ਤੋਂ ਵੱਧ।
ਬਾਬਾ ਜੀ, ਰੋਣਾ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਪਲੀਜ਼।
ਨਹੀਂ ਰੋਂਦਾ ਪੁੱਤਰ, ਰੋਣਾ ਕਿਉਂ ਮੈਂ?
ਪੁੱਤੂ, ਆ ਆ ਸਾਈਡ ਰੱਖ ਪੁੱਤ ਵੀਰ ਜੀ
ਵੀਰੇ, ਇਧਰ
ਅੱਗੇ ਆਂਦੇ ਪਾਪਾ ਇਹ
ਸਾਈਡ।
ਵੇਖੋ ਵੀਰੇ।
ਵਿਆਹ ਕੀਤਾ ਤੇ ਪਹਿਲਾਂ ਰੋਂਦਾ ਹੁੰਦਾ।
ਲੈ ਇੱਧਰ ਲਿਆਓ ਜੀ,
ਉਦਣ ਪਾਇਓ ਪੁੱਤੂ।
ਆਹੋ।
ਲਓ ਜੀ, ਲਓ ਜੀ।
ਐਨਕ ਨੀ ਚੈੱਕ ਕਰਨ ਦੇ ਤੁਸੀਂ ਮੁੰਡੇ ਦੀ।
ਕੋਈ ਵੀ ਨਹੀਂ, ਗੁਰਬਾਣੀ ਲਾਇਆ ਨੂੰ।
ਨਹੀਂ ਕੋਈ
ਆ ਕੁਰਸੀ ਖੜੀ ਕਰ ਲਓ ਬੱਚੋ, ਤੁਸੀਂ ਇੱਥੇ ਲਿਆਓ।
ਇੱਥੇ ਆਓ, ਪਵਾਓ ਭੈਣ ਨੂੰ। ਪਹਿਲੀ ਰਸਮ ਹੈ। ਵਾਹਿਗੁਰੂ ਮਹਾਰਾਜ ਤੈਨੂੰ ਚੜ੍ਹਦੀਆਂ ਕਲਾਂ ਕਰੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਚਾਰ ਸਗੋਂ ਤੁਸੀਂ ਪਵਾ ਦਿਓ। ਅਰੇ ਤੁਸੀਂ ਪਵਾ ਦਿਓ ਭੈਣੇ ਇੱਧਰ। ਵੱਡੀ ਭੈਣ ਕਿਹੜੀ ਆ ਪਵਾ ਦਿਓ। ਅੱਗੇ ਹੋ ਜਾਓ।
ਵਿੱਚ ਨਾ ਆ ਜਾ।
ਮੈਂ ਉੱਠ ਜਾ।
ਹਾਂ, ਆ ਜਾ। ਵਾਹਿਗੁਰੂ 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 ਵਾਹਿਗੁਰੂ।
ਚਲ ਇੱਧਰ ਪਵਾ ਲਓ ਤੁਸੀਂ।
ਨਾਲ
ਉਧਰ ਤੁਸੀਂ ਫੜੋ ਦੀਦੀ, ਉੱਥੋਂ ਚੂੜੀਆਂ ਹੋਰ ਫੜ ਕੇ ਤੁਸੀਂ ਪਾਓ ਤੇ ਇੱਧਰ ਤੁਸੀਂ ਪਾ ਦਿਓ।
ਲਓ,
ਆ ਚੂੜੀਆਂ।
ਸਕੇ ਉਧਰ ਹੋ ਵੀਰ ਜੀ ਲੱਗੇ, ਤੂੰ ਵੀ ਪਵਾ ਭੈਣ ਨੂੰ।
ਆ ਬਾਅਦ ਚੋਂ
ਉਹ
ਚਲੋ ਚਲੋ ਵੀਰ ਨੂੰ ਪਾਓ।
ਸੁਖਰਾਜ, ਪਾ ਦੀਦੀ ਨੂੰ ਥੋੜੀਆਂ ਜਿਹੀਆਂ ਪਾ ਦੇ, ਥੋੜੀਆਂ ਪਾਓ, ਥੋੜੀਆਂ ਫੜਾਓ, ਡਿੱਗ ਨਾ ਜਾਣ।
ਨਹੀਂ, ਮੈਂ ਇਕੱਠੇ ਪਾ ਲੈਣੇ। ਚਲੋ ਪਾਓ ਇਹ ਵੀਰ ਵੀਰ ਦੋਵੇਂ।
ਦੋਨੇ। ਚੱਲ।
ਚਲੋ ਜੀ।
ਚਲੋ ਜੀ।
ਬਾਕੀ ਵੀ ਅੱਛਾ, ਆ ਹਰਮਨ, ਤੂੰ ਵੀ ਪਵਾ ਭੈਣ ਨੂੰ। ਤੁਸੀਂ ਪਵਾਤੀ?
ਵਾਹਿਗੁਰੂ।
ਵਾਹਿਗੁਰੂ, ਰੁਕਦਾ।
ਗਾਂਹ ਜਾ। ਮਹਾਰਾਜ ਤੈਨੂੰ ਨਾ ਚੜ੍ਹਦੀ ਕਲਾ ਬਖਸ਼ੇ।
ਜੀ। ਹਾਂਜੀ, ਲੈ ਪੁੱਤ, ਆ ਕਿਸੇ ਰੁੱਖ ਨੂੰ ਪਾਇਆ।
ਆਹ ਬਾਹਰ ਕੇ।
ਉਹ ਬਾਹਰ ਬੂਟੇ ਨੂੰ ਪਾ ਕੇ।
ਚਲੋ, ਪਹਿਲਾ ਸ਼ਗਨ ਹੋ ਗਿਆ ਜੀ।
ਚਲੋ।
ਹਾਂਜੀ, ਮਹਾਰਾਜ ਦੀ ਕਿਰਪਾ ਨਾਲ।
ਸੱਚੇ ਪਾਤਸ਼ਾਹ।
ਚਲ ਬਸ ਫਿਰ ਠੀਕ ਹੈ। ਲਿਆ ਚੂੜਾ। ਹਨਾ?
ਜਿਹੜਾ ਭੈਣ ਨੇ ਪਸੰਦ ਕੀਤਾ।
ਜਿਹੜਾ ਜਿਹੜਾ ਸਮਾਨ ਇਹਨੇ ਪਸੰਦ ਕੀਤਾ।
ਆਹੋ, ਆਂਦੀ ਆਂਦੀ ਮੈਂ ਵੀਡੀਓ ਵੇਖੀ ਹੋਈ ਜਿੱਦਾਂ ਚੂੜਾ ਮੈਂ ਉਦਣ ਲੈਣਾ ਹੈ।
ਲੀਰੇ ਕੱਢ ਕੇ ਵਿਖਾ ਦੇ।
ਜਿਹੜਾ ਅੱਜ ਕੱਲ੍ਹ ਲੱਗੀ ਕੱਢਣ।
ਬੜੇ ਬੜੇ ਫਲਾ ਬੜੇ ਕੀ ਨਾ ਵਿਖਾਏ, ਇਹਨੂੰ ਪਸੰਦ ਹੀ ਨਾ ਆਵੇ ਇਹਨੂੰ। ਹਾਰ ਕੇ ਫਿਰ ਇਹ ਪਸੰਦ ਆਇਆ।
ਹਾਂ।
ਇਹੋ ਜਿਹੇ ਰੀਝਾਂ ਹੁੰਦੀਆਂ ਤੇ।
ਮਹਾਰਾਜ ਸੁੱਖ ਹੰਢਾਉਣੀ ਕਰੇ ਸੱਚੇ ਪਾਤਸ਼ਾਹ।
ਚਲੋ, ਮਹਾਰਾਜ ਨੇ ਡਿਊਟੀ ਲਾਈ ਸੀ, ਹਰ ਇੱਕ ਦੀ ਆਪਣੀ ਆਪਣੀ ਜਗ੍ਹਾ ਡਿਊਟੀ ਲੱਗੀ ਹੈ ਜੀ।
ਤੇ ਉਹ ਉਧਰ ਲਿਫਾਫੇ ਜਿਹੜੇ ਉਧਰ ਕਰਨੇ। ਆਹ ਕਿਹਦੇ ਆ? ਹਰਮਨ ਦਾ ਇੱਕ ਸੂਟ ਲਿਆਂਦਾ ਵਾ, ਜਿਹੜਾ ਜਿੱਦਣ ਇਹਨੂੰ ਲੈਣ ਜਾਣਾ ਵਾ ਨਾ, ਉਦਣ ਪਾ ਲੂਗੀ ਹਰਮਨ, ਹਨਾ?
ਆਹੋ ਆਹੋ।
ਤੇ ਦੋ ਦੋ ਸੂਟ ਨਿੱਕਿਆਂ ਦੇ ਲੈ ਦਿੱਤੇ ਆ ਨਾ। ਤੇ ਆਹ ਇਹਦੀ ਨਾਲ ਖੜਨ ਵਾਲੀ ਜੁੱਤੀ, ਇਹ ਮੈਂ ਲੈ ਜਾਣੀ, ਮੈਂ ਤੇਰੇ ਟੈਚੀ ਚ ਪਾ
ਹਾਂਜੀ ਹਾਂਜੀ, ਉਹਦੇ ਚ
ਆਹੋ, ਚਾਚੀ ਦੀ
ਦੂੰਗੀ ਨਾ ਸਮਾਨ।
ਪਾ ਲਿਓ, ਹਾਂਜੀ।
ਪਾ ਲਈ।
ਕੱਲ ਨੂੰ ਟੈਚੀ ਖਰੀਦਾਂਗੀ, ਇਹਦੇ ਕੱਪੜੇ ਸਾਰੇ ਕੱਲ ਖਰੀਦਣੇ ਆ।
ਅੱਛਾ।
ਆਹ ਕੀ ਆ? ਇਹਦੀਆਂ ਦਸਤਾਰਾਂ ਨਿੱਕੇ ਦੀਆਂ ਦੋਵੇਂ।
ਹਾਂਜੀ, ਤੇ ਉਦੋਂ ਸੂਟ ਜਿਹੜਾ ਪਾਉਣਾ ਇਹਨੂੰ ਬਰਾਤ ਵਾਲੇ ਦਿਨ?
ਆਹ ਵੀ ਕੱਢਣ ਪਾਉਣਾ ਵਿਆਹ ਵਾਲੇ ਦਿਨ, ਤੇ ਆਹ ਜਿੱਦਣ ਵੀਰ ਭੈਣ ਨੂੰ ਲੈਣ ਜਾਊਗਾ ਉਦਣ ਪਾ ਦਾਂਗੇ।
ਹੈਂ?
ਆਹੋ।
ਤੇ ਆਹ ਚਿੱਟੀ ਦਸਤਾਰ ਬੰਨ੍ਹ ਦਾਂਗੇ ਇਹਦੇ ਨਾਲ ਤੇ ਕਾਲੀ ਦਸਤਾਰ ਇਹਦੇ ਨਾਲ, ਠੀਕ ਆ?
ਹਾਂ, ਬਹੁਤ ਸੋਹਣਾ ਲੱਗਣਾ।
ਮੈਂ ਕਿਹਾ ਭੈਣ ਨੇ ਤੇ ਬਿਜ਼ੀ ਹੋ ਜਾਣਾ ਆਪ ਤਿਆਰ ਹੋਣ ਤੇ, ਤੁਹਾਨੂੰ ਪਤਾ ਹੋਣਾ ਚਾਹੀਦਾ, ਤੁਸੀਂ ਫਿਰ ਨਿਆਣਿਆਂ ਨੂੰ ਲਾਗੇ ਚੀਜ਼ ਕੱਢ ਕੇ ਫੜਾਤੀ।
ਹੂੰ।
ਕੱਲ ਸਵੇਰ ਦਾ ਗਿਆ ਨੀ ਵੀਰ ਨੂੰ ਫੋਨ ਕਰਦਾ। ਹਾਂਜੀ।
ਇਹ ਹਰਮਨ ਦਾ।
ਆਹ ਹੋ ਗਏ ਜਿਹੜੇ ਦੇਖ ਲਏ, ਮੈਂ ਕਿਹਾ ਉਤਰੇ ਕਰਦਾ। ਆਹ ਤੇ ਮੈਂ ਅਸੀਂ ਲੈ ਜਾਣਾ ਨਾ ਸਮਾਨ।
ਹਾਂਜੀ, ਉਹਦੇ ਵਿੱਚ, ਇਹਦੇ ਚ ਫੋਨ ਜੇ।
ਇਹਦੇ ਟੈਚੀ ਚ ਪਾ ਦਾਂ। ਆਹ ਇਹਦੀ ਵਿਆਹ ਵਾਲੇ ਸੂਟ ਨਾਲ ਪਾਉਣ ਨੂੰ ਜੁੱਤੀ।
ਹੂੰ।
ਮੈਂ ਫਿਰ
ਨਹੀਂ ਪਾਪਾ,
ਵਧੀਆ ਵਧੀਆ।
ਸੋਹਣਾ ਰੰਗ, ਠੀਕ ਹੈ?
ਹੈਂ, ਇਹਨੂੰ ਫੱਬੀ ਬੜੀ ਸੀ ਇਹਨੂੰ,
ਆਹੋ।
ਆਹੋ, ਪੈਰ ਬੜੇ ਸੋਹਣੇ ਲੱਗਣ ਡੇ।
ਹਨਾ?
ਤੇ ਆ ਲਓ ਆਪਣਾ ਫੋਨ।
ਅੰਦਰ ਰੱਖ ਕੇ ਪਾ ਦੇ।
ਆਹ ਉਹਦੀ ਮੈਡਮ ਦੀ।
ਆ ਸਾਡੀ ਮੈਡਮ ਦੀ, ਮੈਡਮ ਦਾ ਸੂਟ
ਆਹੋ।
ਮੈਡਮ ਦਾ ਟੌਰ ਵੇਖਣਾ ਹੈ ਮੈਡਮ ਦਾ।
ਜਿਹੜੀ ਇੰਨਾ ਸੋਹਣਾ ਨਾ,
ਹੈ, ਮੈਡਮ
ਆ ਫੜ।
ਕਿਤੇ ਕਹਿਣ ਵਾਲੀ ਗੱਲ ਨਹੀਂ।
ਦਾ ਸੂਟ ਤੇ ਵਿਖਾਓ, ਸੂਟ ਹੈ ਕਿੱਥੇ? ਆਹੋ।
ਸਾਡੀ ਦੁਲਹਨ, ਛੋਟੀ ਦੁਲਹਨ।
ਆਏ ਹਾਏ ਹਾਏ, ਸਿਤਾਰੇ ਹੈ, ਲਿਸ਼ਕੇ ਲਿਸ਼ਕ ਕਰਨਾ ਹੀ ਵੇਖੀ ਹੁਣ।
ਲਿਸ਼ਕੋ ਲਿਸ਼ਕੋ।
ਹੈ,
ਉਹ ਵੀ ਆਂਦਾ ਮੇਰੀ ਸਾਈ ਹੈ।
ਆਹੋ,
ਹਾਂ, ਸੋਹਣਾ।
ਨਾਲੇ ਲਹਿੰਗੇ ਦਾ ਲਹਿੰਗਾ ਤੇ ਨਾਲੇ ਸ਼ਰਾਰਾ ਸੂਟ।
ਆਹੋ। ਹਾਂ।
ਇਹ ਸ਼ੁਰੂ ਤੋਂ ਉਦੋਂ ਹੀ ਆਂਦੀ ਸੀ ਜਦੋਂ ਅਸੀਂ ਆਉਂਦੇ ਹਾਂ ਨਾ ਪਹਿਲੋਂ, ਉਦੋਂ ਆਂਦੀ ਸੀ ਕਿ ਮੈਂ ਸ਼ਰਾਰਾ ਲੈਣਾ
ਹਾਂ।
ਹਾਂਜੀ,
ਆਂਦੀ ਹੁੰਦੀ।
ਇਹਦੇ ਵਿਆਹ ਦੇ।
ਠੀਕ ਹੈ,
ਆਹੋ, ਆਂਦੀ
ਹੈ,
ਸੋਹਣਾ।
ਸੋਹਣਾ ਹੈ।
ਚਲ। ਇਹਦੇ ਨਾਲ ਥੋੜੀ ਚੁੰਨੀ ਹੈਵੀ ਲੈਣੀ ਆ, ਉਹ ਕੱਲ ਨੂੰ ਲੈ ਕੇ ਦਊਂਗੀ ਮੈਂ ਉੱਥੋਂ।
ਇਹ ਨਾਲ ਲੈਣ।
ਹਾਂਜੀ, ਚੁੰਨੀ ਥੋੜੀ ਨਾ ਛੋਟੀ ਬੱਚਿਆਂ ਵਾਲੀ ਦਿੱਤੀ ਹੈ ਤੇ ਇਹਨੂੰ ਵਾਰਾ ਨਹੀਂ ਨਾ ਖਾਣੀ ਆ ਵਾ।
ਨਹੀਂ ਹੁਣ, ਆਹੋ।
ਵੱਡੀ ਹੋਈ ਹੈ ਤੇ ਮੈਂ ਸਿਰ ਢੱਕਣਾ ਉਦਣ ਨੂੰ, ਤੇ ਫਿਰ ਵੱਡੀ ਚੁੰਨੀ ਲੈ ਦਾਂਗੇ।
ਹਾਂ, ਨਹੀਂ ਨਹੀਂ,
ਹਾਂ।
ਨਾਲੇ ਉਹ ਆਂਦੀ ਮੈਨੂੰ ਟੌਪ ਸਟੋਪਸ ਲੈ ਕੇ ਦਿਓ, ਮੈਂ ਉਹ ਕੱਲ ਨੂੰ ਫਿਰ ਮੈਂ ਉੱਥੋਂ ਲੈ ਦਾਂਗੀ ਨਾ। ਅੱਜ ਟਾਈਮ ਥੋੜਾ ਸੀ ਨਾਲੇ ਤੇ ਨਾਲੇ ਇੱਥੋਂ ਘਰ ਦੀ ਸਾਨੂੰ ਫਿਰ ਤੁਹਾਨੂੰ ਪਤਾ ਅੰਮ੍ਰਿਤਸਰ ਜੋ ਚੀਜ਼ ਮਿਲ ਜਾਣੀ ਹੈ ਨਾ।
ਇੱਕਦਮ ਤੇ ਦੱਸਿਆ ਸਾਨੂੰ, ਅੱਜ ਹੀ ਦੱਸਿਆ ਸੀ ਨਾ। ਹੈਂ,
ਇਹਦਾ ਸਾਰਾ ਕੁਝ ਹੁਣ ਇਹਦੇ ਕੱਪੜੇ, ਵਿਆਹ ਵਾਲਾ ਸੂਟ।
ਮੁੰਡਾ ਫਿਰ ਕੀ ਕਰਦਾ ਫਿਰ?
ਸੂਟ ਉਹ ਤਾਂ ਹੁੰਦਾ ਨਾ।
ਨਾਪ ਜਿਹੜਾ ਤੈਨੂੰ ਵਧੀਆ ਪਰਫੈਕਟ ਆਉਂਦਾ ਉਹ ਦੇ।
ਮੁੰਡਾ ਗੁਰਦੇ ਤੇ ਦੁਬਈ 'ਚ।
ਅੱਛਾ, ਦੁਬਈ 'ਚ ਕੰਮ ਕਰਦਾ।
ਹਾਂ,
ਤੇ ਹੁਣ ਕਿੰਨਾ ਚਿਰ ਇੱਥੇ ਰਹਿਣਾ?
2-4, 2 ਕੁ ਮਹੀਨੇ ਦਾ।
2 ਕੁ ਮਹੀਨੇ ਰਹੂਗਾ।
ਹਾਂ,
ਤੇ ਇਹ ਰਿਸ਼ਤਾ ਕਿਹਨੇ ਕਰਾਇਆ ਫਿਰ?
ਰਿਸ਼ਤਾ ਕਰਾਇਆ ਨਹੀਂ, ਮੈਂ ਆਪ ਹੀ ਕੀਤਾ।
ਆਪ ਹੀ ਕੀਤਾ।
ਇਹਨੇ ਆਪ ਵੀ ਕਰ ਲਿਆ।
ਕਿਤਨਾ ਦੱਸ ਕਿਤਨਾ ਪਾਈ ਫਿਰ?
ਇਹਦੇ ਆਉਣ ਜਾਣ ਹੈਗਾ ਸੀ ਸਾਡੇ ਡੈਡੀ ਦਾ।
ਦੱਸ, ਉਹ ਇਹਦੇ ਮਾਮੇ ਦਾ ਪੜ੍ਹਦਾ ਰਿਹਾ ਮੁੰਡਾ
ਠੀਕ ਹੈ।
ਉਹ ਗੱਲਾਂ ਕਰਦਾ ਹੁੰਦਾ ਸੀ ਉਹਨਾਂ।
ਤੇ ਗੱਲਾਂ ਤੇ ਚਲਾਈਆਂ ਉਹਨਾਂ ਤੇ ਮੁੜ ਕੇ ਲੱਤ ਪਛਾਣ
ਹਾਂ, ਅੱਛਾ, ਮਾਮੇ ਨੇ ਪਹਿਲੋਂ ਪਹਿਲੋਂ ਉਹਨਾਂ ਨੇ ਗੱਲਾਂ ਚਲਾਈਆਂ ਤੇ ਬਾਅਦ ਚ ਲੱਤ।
ਉਹਨਾਂ ਗੱਲ ਉਹਨਾਂ ਚਲਾਈ ਆ ਤੇ ਚਲਾ ਕੇ ਤੇ ਫਿਰ ਪਛਾਣ ਹਟ ਗਏ।
ਹਾਂ ਹਾਂ ਹਾਂ, ਛਾਂਟ ਕੇ ਫਿਰ ਸਿੱਧਾ ਹੋ ਗਿਆ ਆਪਣਾ। ਜਾਣੀ ਦਾ ਜਿਹੜਾ ਵੇਖੋ ਜੀ, ਸਭ ਤੋਂ ਵੱਡਾ ਹੁੰਦੀ ਕਿਸਮਤ ਹੁੰਦੀ ਇਹਦੇ ਹੈ।
ਇਹ ਆ ਚੌ ਪੀੜ੍ਹੀਆਂ ਦਾ ਬੇਟਾ, ਚੌ ਪੀੜ੍ਹੀਆਂ ਦੀ ਇਹ ਰਿਸ਼ਤੇਦਾਰੀ ਆ ਜੇ ਸੋਚੀਏ ਤੇ।
ਸਹੀ ਗੱਲ ਹੈ ਜੀ। ਹਾਂਜੀ, ਸਹੀ ਗੱਲ ਆ। ਸੁਣ ਲਿਓ ਧਿਆਨ ਨਾਲ, ਆਹ ਬਜ਼ੁਰਗਾਂ ਦੀਆਂ ਗੱਲਾਂ ਸੁਣਨ ਵਾਲੀਆਂ ਜੀ ਕਿ ਚੌਂ ਪੀੜ੍ਹੀਆਂ ਦੀ ਇਹ ਰਿਸ਼ਤੇਦਾਰੀ ਹੁੰਦੀ ਜੇ।
ਹੋਰ।
ਅੱਜ ਕੱਲ੍ਹ ਦੇ ਲੋਕ ਜਿਹੜੇ ਆ ਨਾ, ਉਹ
ਅੱਜ ਕੱਲ੍ਹ ਤੇ ਸਮਾਂ ਹੀ ਇਹੋ ਜਿਹਾ ਆ ਗਿਆ ਵੀ ਉਹ ਗਾਂਹ ਹੋ ਕੇ ਖੁਸ਼ ਹੀ ਨਹੀਂ।
ਖੁਸ਼ ਹੀ ਨਹੀਂ। ਸਹੀ ਗੱਲ ਆ, ਸਹੀ ਗੱਲ। ਨਹੀਂ ਤੇ ਪਹਿਲੇ ਵੇਖੀ ਹੁੰਦੇ ਸੀ ਮਾਮਿਆਂ ਦੇ ਗਾੜੀ ਜਿਹੜੇ ਸਾਲੇ ਸੀ, ਮਾਮਿਆਂ ਦੇ ਗਾੜੀ ਉਹ ਭੂਆ ਦੇ ਗਾੜੀ ਭਰਾ, ਭੂਆ ਦੇ ਗਾੜੀ ਦੇਰ ਜੇਠ, ਸਾਰੇ ਆਪਸ ਵਿੱਚ ਜਿਹਨਾਂ ਮਿਲਦੇ।
ਆਹੋ ਸਾਰੇ, ਹਾਂ, ਸਾਰੇ ਰਿਸ਼ਤੇਦਾਰ ਹੁੰਦੇ ਸੀ। ਆਹੋ ਕੇ।
ਅੱਜ ਕੱਲ ਭੂਆ ਮਾਮੇ ਚਾਚੇ ਕੌਣ ਮਿਲਦਾ? ਕੋਈ ਨਹੀਂ ਮਿਲਦਾ ਜੀ।
ਸਿਆਣੇ ਉਹ ਬਹੁਤ ਆ ਬੇਟਾ।
ਕੀ ਗੱਲ ਹੋਈ ਆ? ਲੈ ਲੈ ਲੈ, ਹੈਂ, ਕੀ ਗੱਲ ਹੋਈ?
ਰਾਫੀ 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 ਬੜੀ।
ਹੁਣੇ ਹੁਣੇ ਮੈਨੂੰ ਆਖਣ ਦੀ ਸੀ ਕਿ ਮੈਂ ਰੋਣਾ ਨਹੀਂ, ਇਹਨੂੰ ਕੱਢੋ ਇਹਨੂੰ। ਹੈ, ਉੱਤੋਂ ਉੱਤੋਂ ਆਖਣ ਦੀ ਸੀ ਤੇ ਵਿੱਚੋਂ ਮੈਨੂੰ ਪਤਾ। ਤੇ ਹੁਣ ਵੇਖੋ ਤੁਸੀਂ।
ਚਲੋ ਉੱਠ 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 ਉੱਠ, ਮੈਂ ਝੂਠ ਲਾਉਣੀ ਆ।
ਹੈਂ, ਲੈ, ਆਏ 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 ਆਏ, ਭੈਣ ਛੱਡ ਕੇ ਥੋੜੀ ਚੱਲੀ ਆ, ਇਹ ਤੇ ਮੇਰਾ ਧੀ ਆ ਮੇਰੀ।
ਆ ਵੇਖੋ ਵੀਰ ਜੀ।
ਹੈਂ, ਕੀ ਜਹਾਜ਼ ਜਹਾਜ਼ ਉਹ ਵੇਖਣ ਡਿਆ।
ਹੁਣ ਜਹਾਜ਼ ਹੀ ਪਈ ਆ।
ਉਹ ਰੋਣਾ ਨਹੀਂ, ਠੀਕ ਹੈ ਨਾ? ਭੈਣ ਨੂੰ ਉੱਥੋਂ ਜਲਦੀ ਜਲਦੀ ਲੈ ਆਇਆ ਕਰਨਾ ਇੱਥੇ, ਠੀਕ ਹੈ ਨਾ? ਭੈਣ ਨਾਲ ਪਿਆਰ।
ਸਾਰੇ ਨਹੀਂ ਪਿਆਰ, ਕੱਲੀ ਭੈਣ ਨਾਲ ਵੀ ਆ, ਤੁਹਾਡੇ ਨਾਲ ਵੀ ਆ।
ਚਲੋ ਬਈ ਅੱਜ ਮਾਈਕ ਦਾ ਐਡਜਸਟਮੈਂਟ ਕਰ ਲਿਓ। ਪਹਿਲੋਂ ਆਖਣ ਦੀ ਸੀ ਗੱਡੀ ਦੇ ਵਿੱਚ ਜਦੋਂ ਸਾਰੀ ਸ਼ਾਪਿੰਗ ਕਰਕੇ ਆਏ ਆ ਨਾ, ਉਦੋਂ ਆਖਣ ਦੀ ਸੀ ਕਿ ਇਹਨੂੰ ਕੱਢੋ ਇਹਨੂੰ, ਹੈ ਹਾਸੇ ਮਜ਼ਾਕ ਦੇ ਵਿੱਚ, ਸਾਨੂੰ ਵੀ ਪਤਾ ਸੀ। ਹੁਣ ਉੱਥੇ ਸਾਰੇ ਮਹਿਫਲ ਦੇ ਵਿੱਚ ਅਸੀਂ ਸਾਰਾ ਦਾਦਾ ਦਾਦੀ ਚਾਚਾ ਚਾਚੀ ਬੈਠੇ ਆ, ਆਪਸ ਦੇ ਵਿੱਚ ਕੀ ਕਰਨਾ ਵਾ ਵਿਆਹ ਦੇ ਉੱਤੇ, ਜਾਂ ਕਦੋਂ ਚੂੜੀਆਂ ਚੜਾਉਣੀਆਂ ਵਾ, ਕਦੋਂ ਚੂੜੀਆਂ ਚਲੋ ਚੜ ਗਈਆਂ, ਕਦੋਂ ਕੀ ਨਾਂ ਦਾ ਮਹਿੰਦੀ ਲਾਉਣੀ ਆ ਤੇ ਕਦੋਂ ਚੂੜਾ ਪਾਉਣਾ ਵਾ, ਉਹ ਸਾਰਿਆਂ ਦੀ ਸਲਾਹਾਂ ਹੁੰਦੀਆਂ ਤੇ ਇਹ ਅੰਦਰ ਜਾ ਕੇ ਰੋਂਦਾ ਵੀ ਹੈ। ਮੈਨੂੰ ਆਵਾਜ਼ ਮਾਰੀ ਹੈ।
ਕੁਰਸੀ ਕੁਰਸੀ ਤੋਂ ਉੱਠ ਕੇ ਕਿੱਦਾਂ ਆਏ?
ਹੈਂ ਹੈਂ,
ਕੁਰਸੀ ਤੋਂ ਉੱਠ ਕੇ ਕਿੱਦਾਂ ਆਏ? ਬਹਿ ਕੇ ਨਹੀਂ ਪਈ।
ਰੋਈਦਾ ਥੋੜੀ ਹੁੰਦਾ। ਚਲੋ ਪਾਓ ਜੱਫੀ ਪਾਓ ਭੈਣ ਨੂੰ। ਐਡੀ ਘੁੱਟ ਕੇ ਪਾਉਣੀ ਨੂੰ।
ਧੀਆਂ ਦੋਵੇਂ ਮੇਰੀਆਂ ਹੈਂ। ਚਲੋ।
ਆਓ ਵੇਖੋ।
ਤੇ ਸਾਰਾ ਵਿਆਹ ਤੁਸੀਂ ਵੇਖਣਾ, ਵਿਆਹ ਤੋਂ ਬਾਅਦ ਵੀਡੀਓ ਪੈਣੀ ਆ ਤੇ ਵਿਆਹ ਉਦੋਂ ਹੋ ਚੁੱਕਾ ਹੋਣਾ। ਅੱਜ ਥੋੜੇ ਸਮੇਂ ਤੱਕ ਤੁਹਾਨੂੰ ਮਿਲਦੇ ਹਾਂ।